ਸਤੇ ਪ੍ਰੈਸ ਕਾਨਫਰੈਂਸ ਦਾ ਮੋਟਿਵ ਹੈ ਜੀ ਖੰਨਾ ਪੁਲਿਸ ਵੱਲੋਂ ਸਾਡੀ CIA ਦੀ ਟੀਮ ਔਰ ਸਾਡੀ ਜਿਹੜੀ ਹਾਈ ਟੈਕ ਨਾਕੇ ਲੱਗੇ ਇਨਰ ਦੀ ਜੁਆਇੰਟ ਐਫਰਟ ਔਰ ਜਿਹੜੀ ਖੰਨਾ ਸਬ ਡਿਵੀਜ਼ਨ ਦੀ ਟੀਮ ਹੈ ਸਾਡੀ ਜੁਆਇੰਟ ਐਫਰਟ ਵੱਲੋਂ ਸਾਡੇ ਦੋ ਬੈਕ ਟੂ ਬੈਕ FIR ਦਰਜ ਹੋਇਆ ਜੀ ਅਸਲਾ ਐਟ ਡੇਰ ਵੀਨ ਜੇ ਤੇਜ ਸਾਨੂੰ ਦੋ ਵੱਖਰੇ ਵੱਖਰੇ ਜਿਹੜੇ ਗਨ ਰਨਿੰਗ ਦੇ ਗਿਰੋਹ ਹੁੰਦੇ ਉਹਨਾਂ ਦਾ ਪਰਦਾ ਫਾਸ਼ ਹੋਇਆ ਇਹਨਾਂ ਦੋਨਾਂ ਕੇਸਾਂ 'ਚ ਸਾਨੂੰ ਕੁੱਲ ਮਿਲਾ ਕੇ 22 ਜਿਹੜੇ ਇਲੀਗਲ ਪਿਸਟਲਸ ਹੈ ਉਹ ਬਰਾਮਦ ਹੋਏ ਔਰ 10 ਅਸੀਂ ਇਸਕੇ ਇਹਨਾਂ ਕੇਸਾਂ 'ਚ ਦੋਸ਼ੀ ਗ੍ਰਫਤਾਰ ਕੀਤੇ ਇੱਕ ਐਫ ਆਈ ਆਰ ਹੈਗਾ ਜੀ ਉਹ ਪਹਿਲੀ ਦਸੰਬਰ ਨੂੰ ਸਿਟੀ ਖੰਨਾ ਵਿੱਚ ਦਰਜ ਹੋਇਆ ਸੀ ਜਿਹਦੀ ਪ੍ਰੈਸ ਕਾਨਫਰੰਸ ਅਸੀਂ ਪਹਿਲਾਂ ਵੀ ਕੀਤੀ ਸੀ ਇਹਦੇ 'ਚ ਇੱਕ ਗੁਰਲਾਲ ਸਿੰਘ ਵਾਸੀ ਤਰਨਤਾਰਨ ਔਰ ਮਨਦੀਪ ਸਿੰਘ ਅਗੇਨ ਵਾਸੀ ਤਰਨਤਾਰਨ ਇਨਾਂ ਨੂੰ ਫੜਿਆ ਗਿਆ ਸੀ ਜਿਨ੍ਹਾਂ ਪਾਸੋਂ ਸਾਨੂੰ ਕੁਝ 4 ਪਿਸਟਲਜ਼ ਇਹਨਾਂ ਤੋਂ ਰਿਕਵਰ ਹੋਈ ਸੀ ਔਰ ਅਸੀਂ ਸਿਟੀ ਖੰਨਾ ਵਿੱਚ 255498 ਅਸਲੈਗ ਦਾ ਐਫ ਆਈ ਆਰ ਲੌਂਚ ਕੀਤਾ ਸੀ ਤੇ ਉਦੀ ਹੀ ਜਿਹੜੀ ਅਸੀਂ ਬਾਅਦ ਚ ਬੈਕਵਰਡ ਐਂਡ ਫਾਰਵਰਡ ਲਿੰਕੇਜ ਕੀਤੀ ਉਹਦੇ ਚ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੇ ਦੋਸ਼ੀ ਸੀਗੇ ਇੱਕ ਰਕਸ਼ਿਤ ਸੈਣੀ ਜਿਹੜਾ ਵਾਸੀ ਅੰਮ੍ਰਿਤਸਰ ਹੈ ਇਹਦੇ ਤੋਂ ਲੈ ਕੇ ਆਏ ਸੀਗੇ ਇਹ ਜਿਹੜਾ ਰਕਸ਼ਿਤ ਸੈਣੀ ਹੈ ਇਹਨੂੰ ਅਸੀਂ ਰੀਸੈਂਟਲੀ ਹੀ ਖੰਨਾ ਪੁਲਿਸ ਨੇ 25 ਨਵੰਬਰ ਨੂੰ ਦੁਰਾਹੇ ਦੇ ਇੱਕ ਆਰਮਜ਼ੈਕ ਦੇ ਕੇਸ ਚ ਅਰੈਸਟ ਕੀਤਾ ਸੀਗਾ ਸੋ ਇਹਨਾਂ ਦੇ ਪੁਸ਼ਕਿਰਚ ਬਿਹਫ ਤੇ ਉਹਨੂੰ ਅਸੀਂ ਇਸ ਕੇਸ ਤੇ ਨੋਮੀਨੇਟ ਕੀਤਾ ਤੇ ਇਹਨੂੰ 6 ਦਸੰਬਰ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਔਰ ਜਦੋਂ ਉਹਦੇ ਪੁਸ਼ਕਿਰਚ ਚ ਪਤਾ ਲੱਗਿਆ ਕਿ ਜਿਹੜਾ ਰਕਸ਼ਿਤ ਸੈਣੀ ਹੈ ਇਹ ਪਿੱਛੋਂ ਇੱਕ ਅਭਿਨਵ ਮਿਸ਼ਰਾ ਉਰਫ ਉਰਫ ਅਨੁਜ ਜਿਹੜਾ ਥਾਣਾ ਬਿਲਾਸਪੁਰ ਜ਼ਿਲ੍ਹਾ ਪੇਲੀਬੀ ਦਾ ਯੂਪੀ ਦਾ ਰਹਿਣ ਵਾਲਾ ਹੈ ਉਹਦੇ ਤੋਂ ਔਰ ਇੱਕ ਕਮਲ ਬਡੋਲੇ ਜਿਹੜਾ ਥਾਣਾ ਭਗਵਾਨਪੁਰ ਜ਼ਿਲ੍ਹਾ ਖਾਰਗੋਨ ਮੱਧ ਪ੍ਰਦੇਸ਼ ਐਂਡ ਕੁਲਦੀਪ ਸਿੰਘ ਇਹ ਵੀ ਥਾਣਾ ਇਹ ਪਿੰਡ ਸਿੰਘਾਣਾ ਥਾਣਾ ਮਨਾਵਰ ਜ਼ਿਲ੍ਹਾ ਜ਼ਿਲ੍ਹਾ ਧਾਰ ਮੱਧ ਪ੍ਰਦੇਸ਼ ਤੋਂ ਲੈ ਕੇ ਆਂਦਾ ਸੋ ਇਹਨਾਂ ਤਿੰਨਾਂ ਨੂੰ ਅਸੀਂ ਨਾਮਿਨੇਟ ਕਰਕੇ ਸੀਆਈਏ ਦੀ ਟੀਮ ਨੂੰ ਭੇਜਿਆ ਹੈਡ ਲਿਡ ਬਾਈ ਸੀਆਈਏ ਇਨਚਾਰਜ ਇਨਸਪੈਕਟਰ ਅਮਨ ਇਹ ਤਿੰਨੋਂ ਦੀ ਇਹਨਾਂ ਦੀ ਸਪੈਸ਼ਲ ਟੀਮ ਮੱਧ ਪ੍ਰਦੇਸ਼ ਗਈ ਇੱਥੇ ਇਹਨਾਂ ਨੇ 11 ਦਸੰਬਰ ਨੂੰ ਅਭਿਨਵ ਮਿਸ਼ਰਾ ਉਰਫ ਅਨਿਜ ਨੂੰ ਗ੍ਰਫਤਾਰ ਕਰਕੇ ਇਹਦੇ ਤੋਂ ਦੋ ਪਿਸਟਲਜ਼ ਰਿਕਵਰ ਕੀਤੀਆਂ ਜਿਹੜਾ ਕਮਲ ਬਡੋਲੇ ਆ ਇਸ ਤੋਂ ਪੰਜ ਪਿਸਟਲਜ਼ ਰਿਕਵਰ ਹੋਈਆਂ ਔਰ ਕੁਲਦੀਪ ਸਿੰਘ ਪਾਸੋਂ ਸਾਨੂੰ ਪੰਜ ਪਿਸਟਲਜ਼ ਰਿਕਵਰ ਹੋਈਆਂ ਤੋਂ ਸਾਨੂੰ ਕੁੱਲ ਮਿਲਾ ਕੇ Madhya Pradesh ਤੇ ਜਿਹੜੀ ਸਾਡੀ ਰੇਟ ਸੀਗੀ 12 ਪਿਸਟਲ ਦੀ ਰਿਕਵਰੀ ਹੋਈ ਹੈ ਇਸ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਜਿਹੜਾ ਅਨੁਜ ਹੈ ਇਹ ਪਹਿਲਾਂ ਵੀ ਦੋ ਵਾਰੀ ਪੰਜਾਬ ਆ ਚੁੱਕਾ ਹੈ ਅਸਲੇ ਦੀ ਸਪਲਾਈ ਸਪਲਾਈ ਕਰਨ ਲਈ ਔਰ ਇਹਦੇ ਤੇ ਇੱਕ ਜਲੰਧਰ ਕਮਿਸ਼ਨਰ ਚਾ ਵੀ ਪਰਚਾ ਦਰਜਾ 2020 ਦਾ ਜਿਹਦੇ ਚ ਇਹ PO ਹੈਗਾ ਰਹੀ ਇਸ ਸਟਿਲ ਵਾਂਟਡ ਔਰ ਜਿਹੜਾ ਕੁਲਦੀਪ ਸਿੰਘ ਹੈ Madhya Pradesh ਦਾ ਇਹ ਉੱਥੇ ਹੀ ਹਥਿਆਰ ਨੂੰ ਮੈਨੂਫੈਕਚਰ ਕਰਦਾ ਹੈ ਔਰ ਇਹ ਪਹਿਲਾਂ ਵੀ ਕਈ ਮੌਕਿਆਂ ਤੇ ਪੰਜਾਬ 'ਚ ਹਥਿਆਰਾਂ ਦੀ ਸਪਲਾਈ ਕਰ ਚੁੱਕਾ ਹੈ ਔਰ ਜਿਹੜਾ ਕੁਲਦੀਪ ਸਿੰਘ ਦਾ ਫਾਦਰ ਹੈ ਪਹਿਲਾਜ ਸਿੰਘ ਇਹ ਸਾਨੂੰ ਪਤਾ ਲੱਗਿਆ ਤਫਤੀਸ਼ ਚ ਕਿ ਇਹ ਇਹਦੇ ਤੇ ਪਹਿਲਾਂ ਹੀ ਮੱਧ ਪ੍ਰਦੇਸ਼ ਚ ਐਟਲੀਸਟ 10 ਅਸਲਾ ਐਕਟ ਦੇ ਅਧੀਨ ਪਰਚੇ ਦਰਜ ਹੈ ਇਸੇ ਤਰ੍ਹਾਂ ਦੂਜਾ ਜਿਹੜਾ 6 ਦਸੰਬਰ ਨੂੰ ਸਾਡੀ CIA ਟੀਮ ਨੇ ਸ਼ੱਕੀ ਪੁਰਸ਼ਾਂ ਨੂੰ ਰਾਉਂਡ ਅਪ ਕੀਤਾ ਸੀਗਾ T ਪੁਆਇੰਟ ਕਬਜ਼ਾ ਫੈਕਟਰੀ ਰੋਡ ਦੇ ਨੇੜੇ ਉੱਥੇ ਦੋ ਨੌਜਵਾਨ ਇਹਨਾਂ ਨੇ ਰਾਉਂਡ ਅਪ ਕੀਤੇ ਸੀ ਇੱਕ ਦਾ ਨਾਮ ਤਜਿੰਦਰ ਸਿੰਘ ਹੈ ਇਹ ਹੈਗਾ ਰਹਿਣ ਵਾਲਾ ਬਟਾਲਾ ਗੁਰਦਾਸਪੁਰ ਦਾ ਔਰ ਦੂਜੇ ਵਿਅਕਤੀ ਦਾ ਨਾਮ ਹੈ ਅਰਜਿੰਦਰ ਸਿੰਘ ਇਹਨਾਂ ਦੋਨਾਂ ਤੋਂ ਤੇਜਿੰਦਰ ਤੋਂ ਤਿੰਨ ਪਿਸਟਲ ਔਰ ਅਰਜਿੰਦਰ ਸਿੰਘ ਤੋਂ ਸਾਨੂੰ ਦੋ ਪਿਸਟਲਸ ਰਿਕਵਰ ਹੋਈਆਂ ਸੀ ਅਕੋਰਡਿੰਗਲੀ ਇਨ ਅਤੇ ਐਫ ਆਈ ਆਰ 6 ਦਸੰਬਰ ਨੂੰ ਸਿਟੀ ਟੂ ਖੰਨਾ ਚ ਲੌਜ ਹੋਇਆ ਸੀਗਾ ਇਹਨਾਂ ਜੀ ਜਦੋਂ ਅੱਗੇ ਪੁੱਛ-ਕਿਛ ਕੀਤੀ ਗਈ ਉੱਥੇ ਪਤਾ ਲੱਗਿਆ ਕਿ ਇੱਕ ਰਾਜਨਪ੍ਰੀਤ ਜਿਹੜਾ ਵੈਪਨਸ ਹੈ ਪਿੱਛੋਂ ਰਾਜਨਪ੍ਰੀਤ ਉਹ ਰੈਂਡ ਵਾਲਾ ਹੈਗਾ ਅੰਬਰਸਰ ਦਾ ਔਰ ਬਲਜਿੰਦਰ ਸਿੰਘ ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਉਹਨਾਂ ਨੂੰ ਇਹਨਾਂ ਨੇ ਦੇਣੇ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਗੇਨ ਸਾਡੀ ਟੀਮ ਬੈਕਵਰਡ ਲਿੰਕੇਜੇ ਗਈ ਤੇ ਇਹਨਾਂ ਨੇ ਇਹਨਾਂ ਤੋਂ ਇਨਾਂ ਨੂੰ ਅਰੈਸਟ ਕੀਤਾ ਦੋਨਾਂ ਨੂੰ ਔਰ ਫਰਦਰ ਇੱਕ ਹੋਰ ਪਿਸਟਲ ਦੀ ਬਰਾਮਗੀ ਹੋਈ ਇਸ ਤਰ੍ਹਾਂ ਦੋਨੋਂ ਹੀ ਕੇਸਸ ਚ ਸਾਨੂੰ origianally ਸਾਡੀ ਸਪੈਸ਼ਲ ਟੀਮਸ ਨੇ ਰਿਕਵਰੀ ਕੀਤੀ ਤਾਂ ਉਸ ਤੋਂ ਬਾਅਦ ਫੋਰਵਰਡ ਔਰ ਬੈਕਵਰਡ ਲਿੰਕਜ ਕਰਤੇ ਹੋਏ ਸਾਡੀ CIA ਟੀਮ ਦੋਨਾਂ ਹੀ ਕੇਸਸ ਚ ਪਿੱਛੋਂ ਜਿਨ੍ਹਾਂ ਨੂੰ ਇਹਨਾਂ ਨੇ ਸਪਲਾਈ ਕਰਨਾ ਸੀ ਜਾਂ ਜਿੱਦੇ ਪਿੱਛੇ ਜਾਂ ਅੱਗੇ ਜਿਹਨੂੰ ਵੀ ਦੇਣੇ ਸੀ ਸਾਰਿਆਂ ਨੂੰ ਅਸੀਂ ਇਹਨਾਂ ਕੇਸਸ ਚ ਕੁੱਲ ਮਿਲਾ ਕੇ 10 ਜਿਹੜੇ ਦੋਸ਼ੀ ਗ੍ਰਫਤਾਰ ਕੀਤੇ ਤੇ ਸਾਡੀ ਟੀਮ ਦੀ ਬੜੀ ਵਧੀਆ ਕਾਰਗੁਜ਼ਾਰੀ ਹੈ ਜਿਨ੍ਹਾਂ ਨੂੰ ਮੈਂ ਕੰਗratulations ਕਰਦੀਆਂ ਕਿ ਟੋਟਲ ਸਾਡੇ 22 ਇਲੀਗਲ ਪਿਸਟਲਸ ਸਾਨੂੰ ਬਰਾਮਦ ਹੋਇਆ ਜਿਨ੍ਹਾਂ ਨੂੰ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਜੀ ਹੇ ਯੂਜ਼ ਕੀਤਾ ਜਾਣਾ ਸੀ ਔਰ ਇਹਨਾਂ ਦੇ ਜਿਹੜੇ ਕ੍ਰਿਮੀਨਲਸ ਹੈਗੇ ਸਾਰਿਆਂ ਦੀ ਉਮਰ ਬਿਟਵੀਨ 20 ਟੂ 30 ইয়ারਸ ਹੈ ਜਿੰਨੇ ਵੀ 10 ਕ੍ਰਿਮੀਨਲਸ ਹੈ ਔਰ ਜਿਹੜਾ ਗੁਰਲਾਲ ਸਿੰਘ ਹੈ ਵਾਸੀ ਤਰਨਤਾਰਨ ਇਹਦੇ ਤੇ ਇੱਕ ਮੱਧ ਪ੍ਰਦੇਸ਼ ਚ ਪਹਿਲਾਂ ਹੀ ਅਸਲਾ ਐਕਟ ਦੇ ਅਧੀਨ ਪਰਚਾ ਦਰਜ ਹੈ ਅਜਿਹੇ ਰਕਸ਼ਿਤ ਸੈਣੀ ਹੈ ਉਹਦੇ ਤੇ ਪਹਿਲਾਂ ਚਾਰ ਚਾਰ ਪਰਚੇ ਆਲਰੇਡੀ ਦਰਜ ਹੈ ਇੱਕ ਮੁਹਾਲੀ ਚ ਇੱਕ ਅੰਮ੍ਰਿਤਸਰ ਦੋ ਅੰਮ੍ਰਿਤਸਰ ਤੇ ਇੱਕ ਦੁਰਾਹੇ ਚ ਇੱਕ ਜਿਹੜਾ ਅਭਿਨਵ ਮਿਸ਼ਰਾ ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਇਹ 2020 ਦੇ ਇੱਕ ਜਲੰਧਰ ਕਮਿਸ਼ਨਰੇਟ ਦੇ 307 188 ਆਰਮਜ਼ ਆਟ ਕੇਸ ਚ ਹੀ ਇਜ਼ ਅ ਪੀਓ ਬਾਕੀ ਸਾਰਿਆਂ ਤੇ ਕੋਈ ਪਰਚੇ ਦਰਜ ਨਹੀਂ ਹੈ ਇੱਕ ਤਜਿੰਦਰ ਸਿੰਘ ਤੇ ਵੀ ਜ਼ਿਲ੍ਹਾ ਬਟਾਲਾ ਚ ਅਸਲਾ ਇੱਕ ਦਾ ਪਰਚਾ ਦਰਜ ਹੈ ਐਂਡ ਇਨ ਦੀ ਐਂਡ ਮੈਂ ਇਹ ਦੱਸਣਾ ਚਾਹਾਂਗੀ ਕਿ ਖੰਨਾ ਪੁਲਿਸ ਵੱਲੋਂ 1 ਜਨਵਰੀ ਤੋਂ ਲੈ ਕੇ ਹੁਣ ਤੱਕ ਅਸੀਂ 38 ਐਫ ਆਈ ਆਰ ਜ਼ਾਮਸ ਐਕਟ ਦੇ ਅੰਦਰ ਦਰਜ ਕਰ ਚੁੱਕੇ ਹਾਂ ਔਰ ਸਾਡੇ 142 ਵੈਪਨਸ ਰਿਕਵਰ ਹੋ ਚੁੱਕੇ ਹੈ ਵਿਚ ਇਜ਼ ਅ ਆਈ ਥਿੰਕ ਬਹੁਤ ਵੱਡੀ ਸਾਡੀ ਟੀਮ ਦੀ ਸਕਸੈਸ ਹੈ ਐਂਡ ਆਈ ਹੋਪ ਕਿ ਅਸੀਂ ਇਸੇ ਤਰ੍ਹਾਂ ਵੱਧ ਤੋਂ ਵੱਧ ਵੈਪਨਸ ਦੀ ਰਿਕਵਰੀ ਐਨਡੀਪੀਐਸ ਦੇ ਸਾਰੇ ਵੀ ਮਾੜੇ ਅਨਸਰਾਂ ਤੇ ਕੁਝ ਨਾ ਕੁਝ ਕਾਬੂ ਪਾਈ ਜਾਈਏ ਔਰ ਮੇਰੀ ਟੀਮ ਇਸ ਤਰ੍ਹਾਂ ਹੀ ਕੰਮ ਕਰਦੀ ਰਹੇ ਕਿਸ ਟਾਈਪ ਦਾ ਕਿਸ ਲੈਵਲ ਦਾ ਮੋਡਿਊਲ ਸੀ ਕਿਹੜੀ ਸੀ ਦੇਖੋ ਇਹਦੇ ਚ ਅਸੀਂ ਸਾਨੂੰ ਇੱਕ ਜਿਹੜਾ ਮੈਨੂਫੈਕਚਰ ਕਰਦਾ ਵੈਪਨ ਉਹ ਹੀ ਅਸੀਂ ਫੜ ਲਿਆ ਸੋ ਇਹਦੇ ਚ ਸਾਨੂੰ ਉਮੀਦ ਹੈ ਕਿ ਇਹਦੇ ਫਾਦਰ ਦਾ ਵੀ ਇੰਨਾ ਵੱਡਾ ਆਰਮਜ਼ ਐਕਟ ਦਾ ਹੀ ਕ੍ਰਿਮੀਨਲ ਬੈਕਗਰਾਉਂਡ ਹੈ ਤੇ ਅਸੀਂ ਡੈਫੀਨਿਟਲੀ ਟਾਈ ਅਪ ਕਰਕੇ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਇਹਦੇ ਇਹਦੇ ਲਿੰਕੇਜਸ ਕੱਢੀਏ ਔਰ ਜਿਹੜਾ ਰਕਸ਼ਿਤ ਸੈਨੀ ਹੈ ਕਿਉਂਕਿ ਉਹਦੇ ਤੇ ਪੰਜਾਬ ਚ ਹੀ ਚਾਰ ਪਰਚੇ ਸਾਡੇ ਹੀ ਰੀਸੈਂਟਲੀ ਕੀਤਾ ਸੀ ਸੋ ਵੀਲ ਟ੍ਰਾਈ ਟੂ ਸੀ ਕਿ ਨਦਰ ਕਿੱਥੇ ਕਿੱਥੇ ਤੱਕ ਨੈਟਵਰਕ ਹੈ ਕਿੱਥੇ ਬਣਾਉਂਦੇ ਸੀ ਫੈਕਟਰੀ ਕਿੱਥੇ ਕਰ ਲਾਈ ਹੋਈ ਸੀ ਜਾਂ ਕਿ ਸੀ ਸਾਡੇ ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ ਅਸੀਂ ਤਕਦੀਰ ਸਿੰਘ ਲੈ ਕੇ ਆਏ ਸੀਗੇ ਉਹ ਵੀ ਅੱਦਾਂ ਮੈਨੂਫੈਕਚਰ ਕਰਦਾ ਸੀ ਤੋਂ ਇਹਨਾਂ ਦੀ ਕੋਈ ਫੈਕਟਰੀ ਫੈਕਟਰੀ ਅਸਲਚ ਨਹੀਂ ਹੁੰਦੀ ਬਟ ਇਟ ਇਨ ਹਾਊਸ ਇਨ ਅਦੇ ਪੂਰੀ मतलब ड्रा मटेरियल ਤੋਂ ਨਹੀਂ ਬੜਾ ਫਾਈਨ ਵੈਪਨਸ ਮੈਨੂਫੈਕਚਰ ਕਰਦੇ ਹੈ ਜਿਸ ਤਰ੍ਹਾਂ ਬਾਰਡਰ ਏਰੀਆ ਦੇ ਨਾਲ ਕਾਫੀ ਜੀ ਕੋਈ ਸਾਫ ਤੋਂ ਤਕਰੀਰੀ ਗਲਤੀ ਨਹੀਂ ਆਈ ਹੈ ਜੀ ਹਲੇ ਜੀ ਹਲੇ ਤੱਕ ਤਾਂ ਨਹੀਂ ਸਾਹਮਣੇ ਆਈ ਬਟ ਯੈਸ ਮੋਸਟ ਆਫ देम ਆਰ ਫਰਮ ਦਟ ਏਰੀਆ ਪਰ ਅਸੀਂ ਸਾਨੂੰ ਸਾਡੇ ਏਰੀਆ ਚ ਹੀ ਇੰਟਰਸੈਪਟ ਹੋਏ ਤੋ ਏਵੀ ਕਨਸਰਨ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਲੋਕ ਸਾਡੇ ਏਰੀਆ ਚ ਟਰੈਵਲ ਕਰ ਰਹੇ ਹੈ ਮੈਮ ਕੋਈ ਜੇਲ ਦੇ ਵਿੱਚੋਂ ਵੀ ਨੈਟਵਰਕ ਸਾਹਮਣੇ ਆਇਆ ਕਿ ਜੇਲ ਦੇ ਵਿੱਚ ਬੈਠਾ ਬੰਦਾ ਵੀ ਇਹਦੇ ਕੋਲ ਸੰਪਰਕ ਚ ਹੋਵੇ ਜੀ ਜੇਲ ਚ ਜੀ ਮੈਂ ਇਨੀ ਆਪਰੇਸ਼ਨਲ ਗਲਤੀ ਨਹੀਂ ਹਲੇ ਦੱਸ ਸਕਦੀ ਪਰ ਜੋ ਵੀ ਹੋਏਗਾ ਤੁਹਾਨੂੰ ਦ ਦੇ ਬਹੁਤ ਹੀ ਵੱਡੇ ਗੈਂਗਾਂ ਵਾਲਿਆਂ ਦਾ ਕੋਈ ਗੈਂਗਸਟਰ ਜਿਹੜੇ ਖਤਰਨਾਕ ਨੇ ਉਹਨਾਂ ਨੂੰ ਕੋਈ ਸਾਹਮਣੇ ਆਇਆ ਹੋਵੇ ਲਿੰਕ 'ਚ ਕੋਈ ਵੱਡੇ ਗੈਂਗਸਟਰ ਦਾ ਤਾਂ ਨਹੀਂ ਆਇਆ ਪਰ ਇੱਕ ਅਸੀਂ ਪਿੱਛੇ ਆਪਣੇ ኦਪਰੇਸ਼ਨਲ ਲੈ ਕੇ ਵੀ ਆਏ ਸੀਗੇ ਪ੍ਰੋਡਕਸ਼ਨ ਵਾਰੰਟੀ ਬਟ ਇਸ ਤਰ੍ਹਾਂ ਦਾ ਕੋਈ ਸੈਂਸੇਸ਼ਨਲ ਸਾਹਮਣਾ ਨਹੀਂ ਆਇਆ थैंक यू